ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੈਨੂੰ ਮੇਰੀ ਰਿਕੁਐਸਟ ਆ ਤੁਹਾਨੂੰ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੁੰਦੇ ਹੋ ਤਾਂ ਨੋਟੀਫਿਕੇਸ਼ਨ ਦਾ ਜਿਹੜੀ ਬੈਲ ਆਈਕਨ ਆ, ਉਹਨੂੰ ਪ੍ਰੈਸ ਕਰ ਦਿਆ ਕਰੋ, ਤਾਂ ਕਿ ਤੁਹਾਡੇ ਕੋਲ ਜਦੋਂ ਵੀ ਵੀਡੀਓ ਆਉਂਦੀ ਹੈ, ਤੁਹਾਡੇ ਕੋਲ ਨੋਟੀਫਿਕੇਸ਼ਨ ਵੀਡੀਓ ਦਾ ਆ ਜਾਵੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਅੱਜ ਆਪਾਂ ਤੁਹਾਡੇ ਵਾਸਤੇ ਬ੍ਰਾਂਡਡ ਸੂਟ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਇਹ ਜਿਹੜਾ ਸੂਟ ਆ, ਇਹ ਹੈਗਾ Tamanna brand ਦਾ ਸੂਟ। ਇਹ ਦੇਖੋ ਜੀ ਸਟੈਂਪ, ਇਹ ਦੇਖੋ ਸਟੈਂਪ ਲੱਗੀ ਹੋਈ ਹੈ ਤੇ Tamanna ਦੀ। ਮਸਲੀਨ ਦਾ ਇਹ ਸੂਟ ਆ ਤੇ ਬਾਟਮ ਇਹਦੀ ਮਸਲੀਨ ਦੀ ਆ, ਦੁਪੱਟਾ ਵੀ ਇਹਦਾ ਮਸਲੀਨ ਦਾ। ਸ਼ਰਟ ਦੇ ਵਿੱਚ ਦੇਖੋ ਸੀਕੁਐਂਸ ਵਰਕ ਹੋਇਆ ਹੋਇਆ। ਤੇ ਦੇਖੋ ਨੀਚੇ ਦੇਖੋ ਬਾਰਡਰ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਸਿਰਫ ਦੋ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਪਊਗਾ। ਤੁਸੀਂ ਕਿਸੇ ਵੀ ਫੰਕਸ਼ਨ ਤੇ ਪਾਉਣਾ, ਰੱਖੜੀਆਂ ਤੇ ਪਾਉਣਾ, ਤੀਜ ਤੇ ਪਾਉਣਾ, ਕਿਸੇ ਵੀ ਫੰਕਸ਼ਨ ਲਈ ਤੁਸੀਂ ਇਹ ਸੂਟ ਲੈ ਸਕਦੇ ਹੋ। ਪ੍ਰਾਈਸ ਵਾਈਜ਼ ਬਹੁਤ ਸੋਹਣਾ ਸੂਟ ਆ, ਕਿਉਂਕਿ ਇਹ ਬ੍ਰਾਂਡਡ ਸੂਟ ਆ। ਜਿਹੜਾ ਨੈਕਸਟ ਸੂਟ ਆ, ਉਹ ਆ ਗਿਆ ਆਪਣੇ ਕੋਲੇ ਸ਼ਿਫੋਨ ਦੇ ਉੱਪਰ। ਇਹ ਦੇਖੋ, ਇਹਦੀ ਘੇਰਾ ਬਣਿਆ ਹੋਇਆ, ਫਲਾਰ ਬਣਿਆ ਹੋਇਆ ਘੇਰੇ ਦੇ ਉੱਪਰ। ਜਿਹੜੀ ਇਹਦੀ ਬਾਟਮ ਆ, ਉਹ ਆਹ ਪਿਓਰ ਦੀ ਹੋਊਗੀ, ਪਿਓਰ ਦੀ ਬਾਟਮ ਆ। ਤੇ ਇਹ ਆ ਗਿਆ ਇਹਦਾ ਦੁਪੱਟਾ। ਦੁਪੱਟੇ ਦੇ ਚਾਰੋਂ ਕੋਨਿਆਂ ਦੇ ਉੱਪਰ ਜਿੱਦਾਂ ਫਲਾਰ ਬਣੇ ਹੋਏ ਨੇ। ਇਹ ਦੇਖੋ, ਇਹਦੇ ਵਿੱਚ ਤੁਹਾਨੂੰ ਪੁੱਠੇ ਦਿਖ ਰਹੇ ਹੋਣਗੇ, ਵਿੱਚ ਇੱਕ ਕਾਫੀ ਵੱਡਾ ਫਲਾਰ ਆ। ਬਹੁਤ ਜ਼ਿਆਦਾ ਸੋਹਣਾ ਸੂਟ ਆ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ ਬੱਤੀ ਸੌ ਰੁਪਏ ਪ੍ਰਾਈਸ ਹੈ ਇਹਦਾ ਸੂਟ ਦਾ। ਬਾਜ਼ਾਰ ਦੇ ਵਿੱਚ ਤੁਹਾਨੂੰ ਇਹੀ ਸੂਟ ਚਾਰ ਚਾਰ ਹਜ਼ਾਰ ਤੱਕ ਮਿਲਣਗੇ। ਤੁਸੀਂ ਬੇਸ਼ੱਕ ਟਰਾਈ ਵੀ ਕਰ ਸਕਦੇ ਹੋ। ਆਪਣੇ ਜਿਹੜੇ ਰੇਟ ਨੇ, ਉਹ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਘੱਟ ਨੇ, ਕਿਉਂਕਿ ਜਿਹੜੀ ਆਪਾਂ ਇਹ ਬੁਟੀਕ ਆ, ਇਹ ਮੈਂ ਪਿੰਡ ਦੇ ਵਿੱਚ ਆਪਣੇ ਘਰੇ ਹੀ ਬੁਟੀਕ ਕੀਤਾ ਹੋਇਆ ਇਹ। ਬਾਕੀ ਕੱਪੜੇ ਦੀ ਕੋਈ ਕੰਪਲੇਂਟ ਨਹੀਂ ਹੋਊਗੀ। ਜਿਹੜਾ ਨੈਕਸਟ ਸੂਟ ਆ, ਇਹ Rakhi brand ਦਾ। ਇਹ ਦੇਖੋ, Rakhi brand ਦਾ ਇਹ ਸੂਟ ਆ। ਇਹ ਦੇਖੋ, ਮਸਲੀਨ ਦਾ ਸੂਟ ਆ, ਇਹ ਸਾਰਾ ਹੀ ਮਸਲੀਨ ਦਾ ਸੂਟ ਆ। ਇਹਦੀ ਸ਼ਰਟ ਆ ਗਈ ਤੇ ਇਹ ਆ ਗਈ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਚਨੌਨ ਦਾ ਦੁਪੱਟਾ। ਬਹੁਤ ਜ਼ਿਆਦਾ ਸੋਹਣਾ ਖੁੱਲਾ ਡੁੱਲਾ। ਜਿਹੜੇ ਵੀ ਸੂਟ ਨੇ, ਸਾਰਿਆਂ ਦੇ ਖੁੱਲਾ ਡੁੱਲਾ ਦੁਪੱਟੇ ਹੋਣਗੇ। ਇਹ ਨਹੀਂ ਕਿ ਨਹੀਂਗਾ ਵੀ ਦੁਪੱਟੇ ਛੋਟੇ ਹੋਣਗੇ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਪੱਚੀ ਸੌ ਰੁਪਏ ਦੀ ਰੇਂਜ ਦੇ ਵਿੱਚ। ਸੌਰੀ, ਮੇਰੀ ਆਵਾਜ਼ ਥੋੜੀ ਜਿਹੀ ਖਰਾਬ ਆ। ਨੈਕਸਟ ਸੂਟ ਆ ਜਿਹੜਾ, ਇਹ ਆ ਗਿਆ ਜਾਰਜੱਟ ਦੇ ਉੱਪਰ ਤੇ ਕਰੇਪ ਦੀ ਇਹਦੀ ਬਾਟਮ ਆਊਗੀ। ਇਹ ਦੇਖੋ, ਇਹਦੇ ਵਿੱਚ ਵਿੱਚ ਸਾਰਾ ਆਰੀ ਦਾ ਵਰਕ ਕੀਤਾ ਹੋਇਆ। ਤੁਸੀਂ ਐਜ਼ ਅ ਪਾਰਟੀ ਵੇਅਰ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਜਿਹੜਾ ਇਹਦਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ।
ਸਟੱਫ ਵੀ ਬਹੁਤ ਸੋਹਣਾ ਲੱਗਿਆ ਹੋਇਆ ਦੁਪੱਟੇ ਦਾ ਔਰ ਕਲਰ ਵੀ ਬਹੁਤ ਸੋਹਣਾ ਹੈ, ਕਲਰ ਕੰਟਰਾਸਟ ਵੀ ਬਹੁਤ ਸੋਹਣਾ ਇਹਦਾ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਪੱਚੀ ਸੌ ਰੁਪਏ ਦਾ। ਬਾਜ਼ਾਰ ਦੇ ਵਿੱਚੋਂ ਤੁਸੀਂ ਟਰਾਈ ਕਰ ਸਕਦੇ ਹੋ, ਇਹ ਸੂਟ ਤਿੰਨ ਹਜ਼ਾਰ ਬੱਤੀ ਸੌ ਤੱਕ ਮਿਲ ਰਿਹਾ, ਕਿਉਂਕਿ ਖੁਦ ਵੀ ਮੈਂ ਆਪਣਾ ਬੁਟੀਕ ਸ਼ੁਰੂ ਕਰਨ ਤੋਂ ਪਹਿਲਾਂ ਜਦੋਂ ਇਹ ਸੂਟ ਮੈਂ ਆਪਣੇ ਲਈ ਖੁਦ ਬਾਈ ਕੀਤਾ ਸੀਗਾ ਤਾਂ ਮੈਨੂੰ ਬੱਤੀ ਸੌ ਰੁਪਏ ਦੇ ਵਿੱਚ ਇਹ ਸੂਟ ਮਿਲਿਆ ਸੀਗਾ। ਨੈਕਸਟ ਸੂਟ ਆ ਗਿਆ ਜਾਰਜੱਟ ਦੇ ਉੱਪਰ। ਇਹ ਦੇਖੋ, ਸਾਰੇ ਦੇ ਉੱਪਰ ਮਿਰਰ ਵਰਕ ਤੇ ਪਿਓਰ ਦੀ ਇਹਦੀ ਬਾਟਮ ਆਊਗੀ। ਦੁਪੱਟਾ ਇਹਦਾ ਇਹ ਵਾਲਾ ਆਊਗਾ। ਇਹ ਦੇਖੋ, ਪੇਂਟ ਕੀਤਾ ਹੋਇਆ ਦੁਪੱਟੇ ਦੇ ਉੱਪਰ। ਕੋਈ ਇਹਨੇ ਪੇਂਟ ਨੇ ਉਤਰਨਾ ਨਹੀਂ ਹੈਗਾ, ਕੁਛ ਨਹੀਂ ਹੋਣਾ ਇਹਨੂੰ ਪੇਂਟ ਨੂੰ, ਕਿਉਂਕਿ ਖੁਦ ਅਸੀਂ ਇਹ ਟਰਾਈ ਕੀਤੇ ਹੋਏ ਨੇ ਸੂਟ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਪੈਂਤੀ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲੂਗਾ, ਕਿਉਂਕਿ ਇਹਦੇ ਉੱਤੇ ਸਾਰੇ ਤੇ ਵਰਕ ਹੋਇਆ ਹੋਇਆ। ਬਹੁਤ ਜ਼ਿਆਦਾ ਸੋਹਣਾ ਇਹ ਵੀ ਸੂਟ। ਜਿਹੜਾ ਨੈਕਸਟ ਸੂਟ ਆ, ਉਹ ਇਹ ਆ ਗਿਆ। ਕਲਰ ਵੀ ਬਹੁਤ ਸੋਹਣਾ ਇਹਦਾ, ਟਾਈ ਡਾਈ ਤੇ ਸਾਰੇ ਦੇ ਵਿੱਚ ਸੀਕੁਐਂਸ ਦਾ ਤੇ ਚਿਕਨ ਦਾ ਵਰਕ ਹੋਇਆ ਹੋਇਆ। ਤੇ ਇਹ ਆਊਗੀ ਇਹਦੀ ਬਾਟਮ, ਪਿਓਰ ਦੀ ਬਾਟਮ ਆ। ਪਿਓਰ ਦੀ ਬਾਟਮ ਵਾਲੇ ਤੁਹਾਨੂੰ ਕੋਈ ਵੀ ਸੂਟ ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲਣਗੇ, ਸਿਰਫ ਆਪਾਂ ਦੇ ਰਹੇ ਹਾਂ। ਇਹ ਆ ਗਿਆ ਇਹਦਾ ਦੁਪੱਟਾ। ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ ਬੱਤੀ ਸੌ ਰੁਪਏ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ। ਇਹਦੇ ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ ਤੇ WhatsApp ਕਾਲ ਵੀ ਕਰ ਸਕਦੇ ਹੋ। ਬਾਕੀ ਜੇ ਤੁਹਾਨੂੰ ਕੋਈ ਵੀ ਕੁਐਰੀ ਆ, ਤੁਸੀਂ ਆਪਾਂ ਨੂੰ ਪੁੱਛ ਸਕਦੇ ਹੋ। ਧੰਨਵਾਦ।